ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। MJ Vlogs ਤੇ ਤੁਹਾਡਾ ਸਭ ਦਾ ਸਵਾਗਤ ਹੈ। I hope ਤੁਸੀਂ ਸਭ ਵਧੀਆ ਹੋਵੋਗੇ। ਸੋ ਅੱਜ ਜੀ ਆਪਾਂ ਜਾ ਰਹੇ ਸੀਗੇ ਫਿਲਮ ਦੇਖਣ, ਬੀਬੀ ਰਜਨੀ, ਜੋ ਕਿ ਬਹੁਤ ਚੱਲ ਰਹੀ ਹੈਗੀ, ਬਹੁਤ ਹੀ ਵਧੀਆ ਫਿਲਮ ਹੈਗੀ। ਤੇ ਮੇਰੀ ਨਾ ਨਾਨੀ ਸਾਨੂੰ ਸੁਣਾਉਂਦੀ ਹੁੰਦੀ ਸੀ, ਬੀਬੀ ਰਜਨੀ ਦੀ ਬਾਤ ਸੁਣਾਉਂਦੀ ਹੁੰਦੀ ਸੀਗੀ, ਤੇ ਮੈਨੂੰ ਲੱਗਦਾ ਇਹ ਉਸੇ ਤੇ ਬੇਸਡ ਹੈਗੀ ਮੂਵੀ ਹੈਗੀ ਜਿਹੜੀ। ਬਾਕੀ ਅੱਜ ਆਪਾਂ ਜਾਵਾਂਗੇ ਤੇ ਦੇਖ ਕੇ ਆਵਾਂਗੇ ਤੇ ਉਹਦੇ ਬਾਅਦ ਦੱਸਾਂਗੇ ਤੁਹਾਨੂੰ ਵੀ ਸਾਨੂੰ ਕਿਵੇਂ ਦੀ ਲੱਗੀ। ਵੈਸੇ ਮੂਵੀ ਬਹੁਤ ਵਧੀਆ ਹੈਗੀ, ਰੱਬ ਦੇ ਵਿਸ਼ਵਾਸ ਦੀ ਕਹਾਣੀ ਹੈ, ਹਨਾ। ਤੇ ਹੁਣ ਜੀ ਬਸ ਸਵੇਰੇ ਦੇ ਵੱਜ ਚੁੱਕੇ ਨੇ 7, 7 ਵੱਜ ਰਹੇ ਨੇ ਤੇ ਆਪਾਂ ਅਸੀਸ ਨੂੰ ਤਿਆਰ ਕਰ ਦਿਆਂਗੇ। ਉਸ ਤੋਂ ਬਾਅਦ ਸਾਰੇ ਕੰਮ ਨਿਬੇੜ ਕੇ ਆਪਾਂ ਜੌਬ ਤੇ ਜਾਵਾਂਗੇ। ਜੌਬ ਤੋਂ ਬਾਅਦ ਹਾਫ ਡੇ ਲਵਾਂਗੇ ਆਪਾਂ ਉੱਥੋਂ, ਫਿਰ ਆਪਾਂ ਮੂਵੀ ਵੇਖਣ ਜਾਵਾਂਗੇ। ਤੇ ਚਲੋ ਹੁਣ ਆਪਾਂ ਅਸੀਸ ਨੂੰ ਤਿਆਰ ਕਰ ਦਈਏ, ਤਾਂ ਸਕੂਲ ਦਾ ਟਾਈਮ ਹੋਇਆ ਪਿਆ ਗਾ। ਉਹ ਨਾ ਕਈ ਦਿਨਾਂ ਬਾਅਦ ਜਾ ਰਹੀ ਹੈ, ਬਿਮਾਰ ਜਿਹੀ ਹੋ ਗਈ ਸੀ, ਖੰਘ ਜ਼ੁਕਾਮ ਦਾ, ਤਾਂ ਕਰਕੇ ਹੁਣ ਆਪਾਂ ਨੂੰ ਮਸਾਂ ਹੀ ਉੱਠੂਗੀ, ਉਹ ਤਿਆਰ ਕਰਨੀ ਪਊਗੀ। ਸੋ ਚਲੋ ਜੀ, ਹੁਣ ਆਪਾਂ ਨੂੰ ਰੈਡੀ ਕਰਦੇ ਹਾਂ। ਸ਼ੀਸ਼, ਕਿੰਨੀਆਂ ਮੱਖੀਆਂ ਨੇ? ਕਿੰਨੀਆਂ ਮੱਖੀਆਂ ਹੈਂ? ਖੇਡੇਗਾ ਤੂੰ ਮੱਖੀਆਂ ਨਾਲ?
ਨਾ।
ਖੇਡਦਾ ਨਹੀਂ? ਜਮਾ ਵੀ ਨਹੀਂ ਖੇਡਦਾ? ਗੰਦੀਆਂ ਨੇ? ਛੋਟੇ ਕਰੂੰਗੀ ਪੁੱਤ, ਪੀਸਸ ਕਰੂੰਗੀ ਇਹਦੇ। ਹਾਂ। ਖਾਣਾ ਹੁਣ ਸਾਰੇ ਐਪਲ? ਕੱਲਾ? ਸਾਰੇ ਖਾ ਜਾਣੇ?
ਹੋਰ।
ਮੈਨੂੰ ਲੈ ਚੱਲ ਸਕੂਲ ਚ ਤੇਰੇ ਪੁੱਤ।
ਸਵੇਰੇ ਵੇਲੇ ਤੈਨੂੰ ਛੇੜਨਾ ਹੀ ਮਾੜਾ, ਤੜਕੇ ਵੇਲੇ ਤਾਂ ਪੀਸਰੀ ਹੁੰਦੀ ਆ।
ਨਹੀਂ, ਚੰਗਾ।
ਆ ਕੇ ਬਥੇਰਾ ਖੁਸ਼ ਹੁੰਦੀ ਆ। ਲੈ ਬਈ, ਤੇਰਾ ਬੈਗ ਹੋ ਗਿਆ ਤਿਆਰ ਹੈ। ਹਾਂ, ਹੁਣ ਬੰਦ ਕਰਤੀ ਕਰਨੀ ਮਾਸੀ, ਪਤਾ ਨਹੀਂ ਉਹ ਪੇਪਰ ਜੇ ਨੇਗੇ ਹੁਣ ਤਾਂ ਕਰਕੇ। ਲਓ ਬਈ, ਬੈਗ ਤਿਆਰ ਹੋ ਗਿਆ। ਸ਼ੀਸ਼ੇ ਦਾ ਐਪਲ ਖਾ ਕੇ ਆਈ, ਠੀਕ ਹੈ ਸਾਰਾ? ਦੇਖੋ, ਇਹਦਾ ਇੱਕ ਅੰਦਰ ਪਿਆ ਗਾ। ਉਹ ਕਰੀਏ ਤੈਨੂੰ ਉਹ ਲੈ ਕੇ ਆਵਾਂ? ਹਜੇ ਹਜੇ ਨਾ, ਪਾਪਾ ਆ ਰਹੀ ਹੈਗਾ, ਪਾਪਾ ਚੱਕ ਕੇ ਲੈ ਕੇ ਜਾਣਗੇ। ਚੰਗਾ ਪਾ ਲਈ, ਮੈਂ ਤੇਰਾ ਪਟਕਾ ਚੱਕ ਲਿਆਵਾਂ। ਇਹ ਚ ਬੋਟਲ ਕੱਢ ਲੈ, ਫਿਰ ਪਾ ਲਈ। ਹੱਥ 'ਚ ਫੜ ਲਈ ਪੁੱਤ। ਉਹਨਾਂ ਜ਼ੁਕਾਮ ਜਿਹਾ ਹਟਣ ਚ ਨਹੀਂ ਹੈ, ਹੁਣ ਮਸੀਂ ਹਟ ਗਏ ਇਨਫੈਕਸ਼ਨ। ਦੇਖਾਂ ਪੁੱਤ, ਤੂੰ ਕਰੀ ਮੁੱਜੀ ਦੇਖਾਂ। ਅਰੇ ਹੱਥ ਨਾਲ ਨਾ ਸਾਫ਼ ਕਰਿਆ ਕਰ।
ਇਹਦੀ ਹੋਵੇ ਮੁੰਡਾ।
ਕਿੱਦੇ ਹੋ ਗਿਆ?
ਮੇਰੇ ਸ਼ੇਰ ਗਿਆ ਨਹੀਂ ਹਲੇ।
ਅੱਛਾ।
ਸੋਨਾ ਦੇ ਪੁੱਤ ਗਿਆ ਨਹੀਂ।
ਕਿੱਥੇ ਆ ਵੱਛੀ ਲਿਆਂਦੀ ਆ?
ਸੁਣਾਉਂਦੇ ਉਹ ਸੁਣਾਉਂਦੇ ਹਨਾ।
ਹੈ?
ਸੁਣਾਉਂਗਾ ਜਿਹੜੇ ਤੇ ਮੈਨੂੰ ਲੱਗੀ ਉਹ ਤੋਂ ਲੈ ਲਾ ਲਓ।
ਕੀ ਹੋ ਗਿਆ?
ਉਹ ਚੱਲ
ਕੀ ਹੋ ਗਿਆ ਸੀ?
ਉਹਨੂੰ ਕਹਿ ਦੇ ਨਾ ਹੋਗਾ ਅੱਧੇ।
ਅੱਛਾ।
ਫਿਰ ਮੈਂ ਤਾਂ ਰਾਤ ਬਾਬੇ ਛੱਡ ਕੇ ਗਏ, ਹੁਣ ਤਾਂ ਪਤਾ ਹੀ ਲੱਗਿਆ।
ਉਦੋਂ ਮੈਂ ਉਸ ਡਰਾਇੰਗ ਰੂਮ ਚ ਆ ਰਿਹਾ ਸੀ, ਉਹ ਗੱਲਾਂ ਹੀ ਕਰੀ ਜਾਂਦੇ ਸੀਗੇ। ਮੈਂ ਕਿਤੇ ਊਂ ਆਏਗਾ ਵੀ ਜਦ ਬਾਹਰ ਬੂਹਰ ਕਰਕੇ।
ਉਹਨੂੰ ਪਹਿਲਾਂ ਫੋਨ ਕਰਤਾ, ਪਹਿਲਾਂ ਕਹਿੰਦਾ ਮੈਂ ਲੈ ਕੇ ਜਾਓ।
ਅੱਛਾ, ਰਾਤ ਹੈ।
ਹੋਰ ਰਣਜੀਤ ਕਹਿੰਦਾ ਵੀ ਮੈਂ ਤਾਂ ਪਾਪਾ ਆਇਆ ਨਹੀਂ ਹਜੇ, ਵੀ ਚਾਚੇ ਨੂੰ ਭੇਜ ਦਿੰਦਾ, ਚੱਲ ਵੀ ਨਾਲ ਅੱਜ ਰੁਕ ਜਾਣਾ ਗੱਡੀ, ਮੈਂ ਪੁੱਛ ਦਿੰਦਾ ਕਿਸੇ ਨੂੰ। ਫਿਰ ਇਹਨੇ ਉਹਨਾਂ ਨੇ ਫੋਨ ਕਰਤਾ, ਕਹਿੰਦੇ ਵੀ ਐ ਨਹੀਂ ਅਸੀਂ ਆਪ ਛੱਡ ਕੇ ਆਵਾਂਗੇ।
ਦਵਾਈ ਦਵੂਈ ਦਵਾ ਲਓ ਕਿਤੋਂ ਵਧੀਆ।
ਇਸ ਤਾਂ ਟੈਸਟ ਕਰਾ ਕੇ ਦੇਣਾ ਉਹਨੇ।
ਹੋਰ ਫਿਰ ਰਾਤ ਦਵਾਈ ਕਿੱਥੋਂ ਲਿਆਂਦੀ?
ਬਾਏ।
ਆਸ਼ੀਸ਼, ਬਾਏ।
ਇਹ ਹੈ ਜੀ ਮੇਰੀ ਦੀਦੀ, ਤੇ ਇਹ ਦੀਦੀ ਨੂੰ ਨਾ ਅੱਜ ਅਸੀਂ ਸਕੂਟਰ ਗਿਫਟ ਕਰ ਰਹੇ ਹਾਂਗੇ। ਲਓ ਜੀ ਦੀਦੀ, ਹੱਥ ਅੱਗੇ ਕਰੋ ਜੀ ਆਪਦਾ। ਲਓ ਜੀ, Film ਦੇਖਣ ਜਾਏ ਤੁਸੀਂ ਵੀ ਤੇ ਰਣਜੀਤ ਨੂੰ ਨਾਲ ਲੈ ਕੇ।
Thank you.
ਸੋਹਣਾ ਗਈ ਬਹਿ ਜਾਓਗੇ ਦੋਵੇਂ ਜਣੇ?
ਇਹ ਖਰਚਾ ਬਹੁਤ ਘੱਟ, ਤੇਲ ਨਹੀਂ ਪੈਂਦਾ ਇਹ 'ਚ।
ਤੇਲ ਤੂਲ ਨਹੀਂ ਪੈਂਦਾ ਇਹ ਚ, ਰੋੜ ਰੋੜ ਕੇ ਵਗ।
ਇਹ ਸੀਟ ਤੇ
ਇੱਕ ਸੀਟ ਦੀ ਰਿਵਾਜ ਅੱਜ ਕੱਲ੍ਹ ਤਾਂ।
ਸੀਟ ਦਾ ਇੱਕ ਆ।
ਇੱਕ ਹੈਗੀ।
ਹੋਰ।
ਚਲ ਆਪਾਂ ਇੱਕ ਹੋਰ ਲਿਆਵਾਂਗੇ, ਮਗਰ ਟੋਚਨ ਪਾ ਦਾਂਗੇ।
ਧੋਣਾ ਪਊਗਾ ਪਹਿਲਾਂ।
ਲਓ ਜੀ, ਆਪਾਂ ਆਪਣੇ ਸਾਰੇ ਕੰਮ ਕਾਰ ਸੀਗੇ ਜਿਹੜੇ ਉਹ ਨਿਬੇੜ ਲਏ ਨੇਗੇ। ਪ੍ਰਸ਼ਾਦਾ ਪਾਣੀ ਛਕ ਲਿਆ ਸੀਗਾ ਤੇ ਆਪਾਂ ਹੁਣ ਤਿਆਰ ਹੋ ਰਹੇ ਸੀਗੇ। ਅੱਜ ਮੈਂ ਬਹੁਤ ਟਾਈਮ ਬਾਅਦ ਦਸਤਾਰ ਸਜਾਈ ਸੀਗੀ, ਕਿਉਂਕਿ ਮੈਨੂੰ ਨਾ ਥੋੜੀ ਹੈਡ ਦੀ ਪ੍ਰੋਬਲਮ ਹੋ ਗਈ ਸੀਗੀ ਤੇ ਸਰਵਾਈਕਲ ਜਿਹੀ ਤਰ੍ਹਾਂ ਹੋਣ ਲੱਗ ਗਿਆ ਸੀਗਾ, ਸਿਰ ਬਹੁਤ ਦੁਖਣ ਲੱਗ ਗਿਆ ਸੀ। ਤਾਂ ਕਰਕੇ ਮੈਂ ਥੋੜਾ ਰੁਕੀ, ਮਤਲਬ ਛੱਡੀ ਹੋਈ ਸੀਗੀ ਹਜੇ ਤੇ ਅੱਜ ਆਪਾਂ ਸੋਚਿਆ ਵੀ ਹੁਣ ਤਾਂ ਮੈਂ ਦਵਾਈ ਸ਼ੁਰੂ ਕੀਤੀ ਸੀ ਵੀ ਹੁਣ ਤਾਂ ਆਪਾਂ ਠੀਕ ਆਂਗੇ। ਤੇ ਅੱਜ ਆਪਾਂ ਦਸਤਾਰ ਸਜਾਈ ਸੀ। ਵੈਸੇ ਮੈਂ ਖੁਦ ਵੀ ਸਜਾ ਲੈਂਦੀ ਹੈਗੀ, ਪਰ ਨਾ ਮੈਥੋਂ ਥੋੜ੍ਹਾ ਲੜ ਨਹੀਂ ਪੂਰਾ ਆਉਂਦਾ ਹੈਗਾ, ਤਾਂ ਕਰਕੇ ਫਿਰ ਮਲਕੀਤ ਜੀ ਤੋਂ ਆਪਾਂ ਬਣਵਾ ਰਹੇ ਸੀਗੇ। ਸਾਡੀ ਬਾਹਲੀ ਵਾਰੀ ਐਵੇਂ ਲੜਾਈ ਪੈ ਜਾਂਦੀ ਹੈ। ਇਹ ਕਹਿ ਦਿੰਦੇ ਨੇ, ਮੈਂ ਕਹਿੰਦੀ ਹਾਂ ਗੋਲ ਗੋਲ ਦਸਤਾਰ ਬੰਨ੍ਹੋ, ਕਹਿੰਦੇ ਨੇ ਮੈਂ ਚੰਨ ਵਾਲੀ ਦਸਤਾਰ ਬੰਨ੍ਹਣੀ ਹੈ। ਜੀ ਆਪਾਂ ਤਿਆਰ ਹੋ ਗਏ ਹਾਂ ਤੇ ਆਪਾਂ ਹੁਣ ਪਹਿਲਾਂ ਜਾਵਾਂਗੇ ਜੌਬ ਤੇ, ਤੇ ਉਸ ਤੋਂ ਬਾਅਦ ਤੁਹਾਨੂੰ ਮਿਲਦੇ ਆਂਗੇ ਸਿਨੇਮਾ ਹਾਲ ਦੇ ਵਿੱਚ। ਮੈਨੂੰ ਕਿੰਨਾ ਟਾਈਮ ਹੋ ਗਿਆ ਫਿਰ ਹੁਣ, ਤਾਂ ਕਰਕੇ ਮੈਂ ਭੁੱਲ ਗਈ, ਮੈਂ ਤੁਸੀਂ ਹੋ ਗਿਆ।
ਠੀਕ ਹੈ।
ਆਪਾਂ ਜੀ ਘਾਸੀਵਾਲ ਪਿੰਡ ਆਉਂਦੇ ਹੁੰਦੇ ਆਂਗੇ ਜੌਬ ਤੇ, ਮਤਲਬ ਜੌਬ ਵੀ ਕਹਿ ਲਓ ਵੀ ਕੰਮ ਵੀ ਸਿੱਖਦੇ ਆਂਗੇ ਆਪਾਂ ਬੁਟੀਕ ਦਾ। ਤੇ ਇਹਨਾਂ ਦਾ ਮਤਲਬ ਘਰੀਂ, ਦੀਦੀ ਦਾ ਘਰੇ ਬੁਟੀਕ ਖੋਲ੍ਹਿਆ ਹੋਇਆ ਹੈਗਾ, ਜਵੰਦਾ ਬੁਟੀਕ। ਤੇ ਆਪਾਂ ਇੱਥੇ ਬੁਟੀਕ ਦਾ ਕੰਮ ਸਿੱਖਣ ਆਉਂਦੇ ਆਂਗੇ। ਦੀਦੀ ਦਾ ਸੁਭਾਅ ਬਹੁਤ ਵਧੀਆ ਹੈਗਾ। ਤੇ ਇਹ ਸਾਹਮਣੇ ਤੁਹਾਨੂੰ ਘਰ ਦਿਖਾਉਂਦੇ ਉਹਨਾਂ ਦਾ। ਸਾਰਾ 5 ਕੁ ਮਿੰਟਾਂ ਦਾ ਰਸਤਾ ਗਾ, ਨਾਲੇ ਆਪਾਂ ਟਾਈਮ ਸਿਰ ਆ ਜਾਂਦੇ ਆਂਗੇ, ਕਦੋਂ ਵੀ ਛੁੱਟੀ ਵਗੈਰਾ ਲਈ ਜਾਂਦੀ ਹੈਗੀ। ਬਹੁਤ ਵਧੀਆ ਸੁਭਾਅ ਹੈਗਾ ਸਾਰਿਆਂ ਦਾ ਹੀ। ਇਹ ਹੈ ਜੀ ਉਹਨਾਂ ਦਾ ਘਰ, ਦਰਖਤ ਜਿਹਾ ਕਰਕੇ ਦਿਸ ਨਹੀਂ ਰਿਹਾ ਚੰਗੀ ਤਰ੍ਹਾਂ। ਇਹ ਹੈ ਜੀ ਘਰ ਉਹਨਾਂ ਦਾ, ਇੱਥੇ ਉਹਨਾਂ ਦਾ ਬੁਟੀਕ ਹੈਗਾ। ਲਓ ਜੀ, 1 ਵੱਜ ਕੇ 5 ਮਿੰਟ ਹੋ ਗਏ ਸੀਗੇ ਤੇ ਆਪਾਂ ਹਾਫ ਡੇ ਤੇ ਆ ਗਏ ਸੀ। ਆਪਣਾ ਸ਼ੋਅ ਸੀ ਜਿਹੜਾ ਮੂਵੀ ਦਾ 1:40 ਦਾ ਸੀ। ਮੈਂ ਬਹੁਤ ਜ਼ਿਆਦਾ ਐਕਸਾਈਟਡ ਸੀਗੀ ਤੇ ਕਿਉਂਕਿ ਫਿਲਮ ਦਾ ਟ੍ਰੇਲਰ ਵੀ ਬਹੁਤ ਵਧੀਆ ਸੀਗਾ ਤੇ ਗੀਤ ਵੀ ਬਹੁਤ ਸੋਹਣੇ ਸੀ। ਅੱਛਾ, ਇਹ ਤਾਂ ਹੀ ਐ ਬਣਾਇਆ ਸੀ ਨਾ, ਬਾੜ ਜੀ ਮਾਰੀ ਸੀ। ਇਹ ਵਧੀਆ ਬਣਾਤਾ, ਲਵੇ ਤਾਂ ਨਾਲ ਆਏ ਨੇ। ਉਹ ਸੋਹਣਾ ਲੱਗਦਾ ਰੇਲਿੰਗ ਦੀ। ਇੱਥੋਂ ਮਤਲਬ ਵੀ ਸੈਰ ਕਰਨ ਵਾਸਤੇ ਬਣਾਇਆ ਹੋਰ ਕੀ ਚੀਜ਼ ਹੈ?
ਝੀਲ ਕਿਨਾਰੇ, ਝੀਲ ਚੋਂ ਸਮੈਲ ਖੁਸ਼ਬੂ ਬੜੀ ਸੋਹਣੀ ਆਇਆ ਕਰੂ। ਲਓ ਜੀ, ਆਪਾਂ ਸੁਨਾਮ ਪਹੁੰਚ ਗਏ ਹਾਂ। ਆ ਸਾਰਾ ਪੱਟਤਾ ਨਾ, ਇਹਦੇ ਕੀ ਬਣਾਉਣਗੇ? ਪਾਈਪਲਾਈਨ ਦੱਬਦੇ ਹੋਣਗੇ। ਇਹਨਾਂ ਦੀ ਰੇਹੜੀਆਂ ਹੀ ਬੰਦ ਹੋ ਗਈਆਂ ਨਾ ਵਿਚਾਰਿਆਂ ਦੀਆਂ। ਹੈਂ?
ਲਓ ਜੀ, ਆਪਾਂ ਪਹੁੰਚ ਗਏ ਸੀਗੇ, 5 ਕੁ ਮਿੰਟ ਪਹਿਲਾਂ ਹੀ ਪਹੁੰਚ ਗਏ ਸੀ ਆਪਾਂ। ਤੇ ਆਪਾਂ ਹੁਣ ਇੱਥੇ ਟਿਕਟ ਕਰਾ ਰਹੇ ਸੀਗੇ ਆਡੀ 3 ਦੀ। ਆਪਾਂ ਨੂੰ ਸੈਕਸ਼ਨ ਸੀ ਲਾਈਨ ਜੀ ਮਤਲਬ ਮਿਲੀ ਸੀਗੀ ਸੀਟ ਜੀ। ਤੇ ਆਪਾਂ ਟਿਕਟ ਲੈ ਕੇ ਚੱਲਦੇ ਹਾਂ ਅੰਦਰ, ਦਿਖਾਉਂਦੇ ਹਾਂ ਤੁਹਾਨੂੰ ਅੰਦਰ ਦਾ ਵਿਊ। ਬਹੁਤ ਸੋਹਣਾ ਬਣਿਆ ਹੋਇਆ ਹੈ ਸਿਨੇਮਾ ਹਾਲ ਅੰਦਰੋਂ। ਇੱਥੇ ਨਾ ਇਹ ਚੈਕਿੰਗ ਕਰਦੇ ਹੁੰਦੇ ਨੇ ਹਰ ਇੱਕ ਵਾਰੀ, ਤੇ ਮੈਂ ਪਹਿਲਾਂ ਵੀ ਕਈ ਵਾਰੀ ਆਇਆ, ਮੈਂ ਸੋਚਣ ਲੱਗ ਜਾਂਦੀ ਸੀ ਵੀ ਇਹ ਪਤਾ ਨਹੀਂ ਐ ਚੈਕਿੰਗ ਕਰਦੇ ਹੁੰਦੇ ਨਾ, ਕਈ ਵਾਰ ਕੋਈ ਬੰਬ ਬੰਬ ਨਾ ਲੈ ਕੇ ਅੰਦਰ ਵਗ ਜੇ। ਪਰ ਮੈਨੂੰ ਮਲਕੀਤ ਜੀ ਨੇ ਦੱਸਿਆ, ਕਹਿੰਦੇ ਵੀ ਤਾਂ ਚੈਕਿੰਗ ਕਰਦੇ ਨੇ ਵੀ ਕੋਈ ਖਾਣ ਪੀਣ ਵਾਲੀ ਚੀਜ਼ ਨਾ ਅੰਦਰ ਲੈ ਕੇ ਜਾਣ, ਕਿਉਂਕਿ ਇਹਨਾਂ ਦੇ ਅੰਦਰ ਹੀ ਕੰਟੀਨ ਜੀ ਹੈਗੀ, ਕੈਂਟੀਨ ਜੀ ਬਣੀ ਹੋਈ ਹੈ, ਉੱਥੋਂ ਹੀ ਸਮਾਨ ਲੈਣਾ ਹੁੰਦਾ ਗਾ ਖਾਣ ਪੀਣ ਦੇ ਲਈ। ਅੰਦਰ ਲੈ ਕੇ ਜਾਣਾ ਅਲਾਊਡ ਨਹੀਂ ਕਰਦੇ ਹੈਗੇ ਸਮਾਨ, ਤਾਂ ਕਰਕੇ ਚੈਕਿੰਗ ਕਰਕੇ ਹੀ ਅੰਦਰ ਐਂਟਰੀ ਕਰਦੇ ਨੇਗੇ।
ਲਓ ਜੀ, ਆਪਾਂ ਸਿਨੇਮਾ ਹਾਲ 'ਚ ਪਹੁੰਚ ਗਏ ਆਂਗੇ। ਫਿਲਮ ਬਸ ਸ਼ੁਰੂ ਹੋਣ ਵਾਲੀ ਸੀਗੀ ਤੇ ਐਡਸ ਜਿਹੀਆਂ ਚੱਲ ਰਹੀਆਂ ਸੀਗੀਆਂ, ਸਟਾਰਟ ਹੀ ਹੋਈਆਂ ਸੀਗੀਆਂ। ਤੇ ਆਪਾਂ ਤੁਹਾਨੂੰ ਫਿਲਮ ਦਾ ਸੀਨ ਦਿਖਾ ਦਿੰਦੇ, ਬਟ ਸਿਨੇਮਾ ਵਾਲੀ ਵੀਡੀਓ ਦੇ ਉੱਪਰ ਰੈਸਟ੍ਰਿਕਸ਼ਨ ਜਿਹੀ ਆ ਜਾਂਦੀ ਹੁੰਦੀ ਹੈ, ਇਸ ਕਰਕੇ ਆਪਾਂ ਕੋਈ ਵੀਡੀਓ ਸਿਨੇਮਾ ਵਾਲੀ ਹੈ ਨਾ ਉਹ ਐਡ ਨਹੀਂ ਕੀਤੀ, ਰਿਕਾਰਡ ਨਹੀਂ ਕੀਤੀ ਹੈਗੀ ਬੀਬੀ ਰਜਨੀ ਦੀ ਮੂਵੀ ਦੀ ਕੋਈ ਵੀ ਕਲਿੱਪ। ਤੇ ਬਾਕੀ ਆਪਾਂ ਸ਼ਾਰਟਸ ਦੇ ਵਿੱਚ ਤੁਹਾਨੂੰ ਇੱਕ ਦੋ ਕਲਿੱਪਸ ਜ਼ਰੂਰ ਸ਼ੇਅਰ ਕਰਾਂਗੇ। ਬਾਕੀ ਤੁਸੀਂ ਆਪ ਵੀ ਫਿਲਮ ਦੇਖਿਓ ਹੈ ਨਾ, ਤਾਂ ਜ਼ਿਆਦਾ ਬੈਟਰ ਰਹਿੰਦਾ ਆਪਾਂ ਨੂੰ। ਆਪਾਂ ਦੇਖਦੇ ਆਂਗੇ, ਬਹੁਤ ਵਧੀਆ ਸੀਗੀ, ਤੁਸੀਂ ਜ਼ਰੂਰ ਜਾ ਕੇ ਦੇਖ ਕੇ ਆਇਓ ਫਿਲਮ।
ਹਾਂਜੀ, ਆਪਾਂ ਫਿਲਮ ਦੇਖ ਆਏ ਸੀਗੇ। ਆਪਾਂ ਮਤਲਬ ਉੱਥੋਂ ਥੋੜ੍ਹਾ ਜਲਦੀ ਆ ਗਏ ਸੀ, ਕੁਛ ਤਾਂ ਅਸੀਸ ਨੇ ਘਰ ਆਉਣਾ ਸੀਗਾ ਤੇ ਬਾਕੀ ਘਰੇ ਵੀ ਕੰਮ ਸੀਗਾ, ਫੋਨ ਆਇਆ ਸੀਗਾ। ਤੇ ਫਿਲਮ ਬਹੁਤ ਵਧੀਆ ਸੀ, ਬਹੁਤ ਵਧੀਆ ਬਣਾਈ ਗਈ ਹੈ। ਐਵੇਂ ਦੀਆਂ ਫਿਲਮਾਂ ਹੋਰ ਵੀ ਬਣਾਉਣੀਆਂ ਚਾਹੀਦੀਆਂ ਨੇਗੀਆਂ। ਇੱਕ ਮੈਸੇਜ ਦਿੰਦੀ ਹੈ ਫਿਲਮ, ਹੈ ਨਾ, ਵੀ ਜੇ ਆਪਾਂ ਰੱਬ 'ਤੇ ਯਕੀਨ ਕਰਦੇ ਹਾਂ ਤਾਂ ਹਰ ਇੱਕ ਚੀਜ਼ ਸੰਭਵ ਹੈਗੀ, ਹੈ ਨਾ। ਤੇ ਕੁਛ ਵੀ ਮਤਲਬ ਜ਼ਿੰਦਗੀ ਦੇ ਵਿੱਚ ਉਤਾਰ ਚੜ੍ਹਾਅ ਆਉਂਦੇ ਰਹਿੰਦੇ ਨੇ, ਇਹ ਨਹੀਂ ਹੈਗਾ ਵੀ ਆਪਾਂ ਹੈ ਨਾ ਸਾਰਾ ਕੁਛ ਐਂ ਹੋ ਜਾਂਦਾ ਵੀ ਹਾਂ ਹੁਣ ਤਾਂ ਐਵੇਂ ਹੋ ਗਿਆ ਵੀ ਛੱਡ ਦਿਓ। ਨਹੀਂ, ਆਪਾਂ ਨੂੰ ਉਸ ਚੀਜ਼ ਦਾ ਡਟ ਕੇ ਸਾਹਮਣਾ ਕਰਨਾ ਚਾਹੀਦਾ ਹੈ ਨਾ। ਤੇ ਆਪਾਂ ਨੂੰ ਇਸ ਮੂਵੀ ਦੇ ਵਿੱਚ ਇਹੀ ਸਿੱਖਿਆ ਮਿਲੀ ਹੈਗੀ। ਬਾਕੀ ਤੁਸੀਂ ਜਾਇਓ ਨਾ ਆਪਣੇ ਪਰਿਵਾਰ ਨਾਲ, ਆਪਣੇ ਬੱਚਿਆਂ ਨਾਲ, ਇਹ ਫਿਲਮ ਜ਼ਰੂਰ ਦੇਖ ਕੇ ਆਇਓ। ਮੈਨੂੰ ਤਾਂ ਇਹ ਫਿਲਮ ਬਹੁਤ ਵਧੀਆ ਲੱਗੀ, ਮੇਰੇ ਤਾਂ ਸਾਰੀ ਫਿਲਮ ਦੇ ਵਿੱਚ ਰੋਣਾ ਹੀ ਆਈ ਗਿਆ ਹੈਗਾ। ਮਤਲਬ ਬਹੁਤ ਹੀ ਵਧੀਆ ਇਮੇਜ ਬਣੀ ਆ ਨਾ, ਇੱਕ ਤਰ੍ਹਾਂ ਦੀ ਕਹਿ ਸਕਦੇ ਹਾਂ ਬੀਬੀ ਰਜਨੀ ਦੀ। ਜਿਵੇਂ ਅਸੀਂ ਆਪਣੀ ਨਾਨੀ ਤੋਂ ਕਹਾਣੀਆਂ ਸੁਣਦੇ ਹੁੰਦੇ ਸੀ ਉਹਨਾਂ ਬਾਰੇ, ਉਸ ਤਰ੍ਹਾਂ ਹੀ ਫਿਲਮ ਦੇ ਵਿੱਚ ਦਿਖਾਇਆ ਗਿਆ ਹੈਗਾ। ਕਹਿ ਸਕਦੇ ਹਾਂ ਓਵਰਆਲ ਵੀ ਬਹੁਤ ਵਧੀਆ ਫਿਲਮ ਹੈਗੀ। ਇਸ ਤਰ੍ਹਾਂ ਦੀਆਂ ਫਿਲਮਾਂ ਹੋਰ ਵੀ ਆਉਣੀਆਂ ਚਾਹੀਦੀਆਂ ਨੇ, ਆਪਣੇ ਇਤਿਹਾਸ ਬਾਰੇ ਜਾਗਰੂਕ ਹੁੰਦੇ ਹਾਂ ਨਾ ਆਪਾਂ। ਤੇ ਸੋ ਇਹ ਸੀ ਜੀ ਅੱਜ ਦਾ ਵਲੌਗ। ਜੇਕਰ ਤੁਹਾਨੂੰ ਸਾਡਾ ਇਹ ਵਲੌਗ ਵਧੀਆ ਲੱਗਿਆ ਤਾਂ ਤੁਸੀਂ ਇਸ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ ਜੀ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।